ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰਮਜ, ਜਿਸ ਨੂੰ ਲਿਖਿਆ ਹੈ ਅੰਮ੍ਰਿਤ ਕੌਰ ਬਡਰੁੱਖਾਂ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਦੀਵਾਲੀ ਲੰਘਣ ਤੋਂ ਬਾਅਦ ਉਸ ਨੂੰ ਕੱਤਕ ਦੀ ਪੂਰਨਮਾਸੀ ਦੀ ਉਡੀਕ ਸ਼ੁਰੂ ਹੋ ਜਾਂਦੀ। ਕੁਝ ਕੁ ਸੁੱਚੇ ਦੀਵੇ ਬੱਤੀਆਂ ਸੁੱਚੇ ਹੱਥਾਂ ਨਾਲ ਕਿਸੇ ਸੁੱਚੀ ਥਾਂ ਤੇ ਸੰਭਾਲ ਕੇ ਰੱਖ ਲੈਂਦੀ। ਉਸ ਨੂੰ ਦੀਵਾਲੀ ਤੋਂ ਪਹਿਲਾਂ ਸਭ ਉਲਝਿਆ ਉਲਝਿਆ ਜਾਪਦਾ ਸੀ। ਕੰਮ ਧੰਦੇ, ਸਾਫ਼ ਸਫਾਈ ਵਿੱਚ ਉਲਝੀ ਰਹਿੰਦੀ। ਦੀਵਾਲੀ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦਾ ਚਾਅ ਅੰਦਰੋਂ ਅੰਦਰੀ ਉਮੜਦਾ ਰਹਿੰਦਾ। ਕਦੇ ਰਾਤ ਨੂੰ ਅਸਮਾਨ ਵੱਲ ਤੱਕਦੀ। ਦੀਵਾਲੀ ਦੇ ਪਟਾਕਿਆਂ ਅਤੇ ਪਰਾਲੀ ਦੇ ਧੂੰਏਂ ਤੇ ਚੜ੍ਹੇ ਗੁਬਾਰ ਵਿੱਚ ਚਮਕੀਲੇ ਤਾਰੇ ਵੀ ਮੱਧਮ ਦਿਸਦੇ। ਬਹੁਤੇ ਤਾਂ ਧੂੰਏਂ ਦੀ ਹੇਠ ਲੁਕੇ ਹੁੰਦੇ, ਨਜ਼ਰ ਹੀ ਨਾ ਆਉਂਦੇ। ਦਿਸਦੇ ਚੰਨ ਤਾਰਿਆਂ ਵੱਲ ਨੀਝ ਲਾ ਕੇ ਉਹ ਮਨੋ-ਮਨੀ ਉਹਨਾਂ ਨਾਲ ਗੱਲਾਂ ਕਰਦੀ। ਤੁਸੀਂ ਤਾਂ ਮੇਰੇ ਬਾਬੇ ਨਾਨਕ ਨੂੰ ਦੇਖਿਆ ਹੋਊ, ਕੀਰਤਨ ਵੀ ਸੁਣਿਆ ਹੋਣਾ ਹੈ। ਬਾਹਲੇ ਕਰਮਾਂ ਵਾਲੇ ਹੋ ਤੁਸੀਂ ਤਾਂ। ਫਿਰ ਵੱਡੀ ਸਾਰੀ ਮੁਸਕਾਨ ਬਖੇਰਦੀ ਆਖਦੀ, ਕਰਮਾਂ ਵਾਲੇ ਤਾਂ ਅਸੀਂ ਵੀ ਆਂ ਭਾਈ। ਤੁਸੀਂ ਬਾਬੇ ਨਾਨਕ ਨੂੰ ਦੇਖਿਆ, ਅਸੀਂ ਤੁਹਾਨੂੰ ਦੇਖ ਰਹੇ ਹਾਂ। ਇਹ ਸੋਚਦਿਆਂ ਉਹਨੂੰ ਚਾਅ ਜਿਹਾ ਮਹਿਸੂਸ ਹੋਣ ਲੱਗ ਪੈਂਦਾ। ਹਾਰ ਸ਼ਿੰਗਾਰ ਦੇ ਫੁੱਲਾਂ ਦੀ ਮਹਿਕ ਆਰਤੀ ਦਾ ਹਿੱਸਾ ਜਾਪਦੀ। ਆਲੇ-ਦੁਆਲੇ ਲਿਪਟੀ ਉਸ ਖੁਸ਼ਬੂ ਵਿੱਚ ਉਹ ਆਪਣੇ ਆਪ ਨੂੰ ਹੀ ਆਰਤੀ ਦਾ ਹਿੱਸਾ ਸਮਝਣ ਲੱਗ ਪੈਂਦੀ। ਟਿਕੀ ਰਾਤ ਵਿੱਚ ਬੀਂਡਿਆਂ ਦੀਆਂ ਆਵਾਜ਼ਾਂ, ਦੂਰ ਸੜਕ ਤੇ ਚੱਲਦੀਆਂ ਗੱਡੀਆਂ ਦੀਆਂ ਆਵਾਜ਼ਾਂ ਅਨਹਦ ਨਾਦ ਵਾਂਗ ਮਹਿਸੂਸ ਹੁੰਦੀਆਂ। ਕੰਨਾਂ ਵਿੱਚ ਗੂੰਜਦੀਆਂ ਭਾਂਤ-ਭਾਂਤ ਦੀਆਂ ਆਵਾਜ਼ਾਂ ਦਾ ਪਿੱਛਾ ਕਰਦੀ ਉਸ ਦੀ ਸੁਰਤ ਪਤਾ ਨਹੀਂ ਕਿੱਥੇ ਜਾ ਉਤਰਦੀ। ਸੁਰਤ ਦੇ ਪਛਤਾਵੇ ਲਈ ਪਰਿਵਾਰ ਦੇ ਕਿਸੇ ਜੀਅ ਦੀ ਮਾੜੀ ਜਿਹੀ ਆਵਾਜ਼ ਦੀ ਹੀ ਜ਼ਰੂਰਤ ਹੁੰਦੀ, ਉਹ ਪਿਛਾਂਹ ਪਰਤ ਆਉਂਦੀ। ਇਹ ਵੀ ਕੁਦਰਤ ਦੀ ਖੇਡ ਹੀ ਹੈ। ਇਹਨਾਂ ਦਿਨਾਂ ਵਿੱਚ ਹਰੇਕ ਕੰਮ ਵਿੱਚ ਬਾਬਾ ਜੀ ਨਾਲ ਮਹਿਸੂਸ ਹੁੰਦੇ ਨੇ। ਉਸਨੇ ਆਪਣੇ ਆਪ ਨੂੰ ਕਿਹਾ, ਬਾਬਾ ਜੀ ਤਾਂ ਹਮੇਸ਼ਾ ਹੀ ਨਾਲ ਰਹਿੰਦੇ ਨੇ। ਆਪਣੀ ਬਾਣੀ ਵਿੱਚ ਜਦੋਂ ਬਾਹਲਾ ਉਦਰੇਵਾਂ ਹੁੰਦਾ ਹੈ, ਉਹਨਾਂ ਦੀ ਬਾਣੀ ਪੜ੍ਹ ਲਿਆ ਕਰੋ। ਅੰਦਰੋਂ ਆਵਾਜ਼ ਆਈ। ਸ਼ਾਇਦ ਉਸਦਾ ਮਨ ਅੰਦਰੋਂ ਬੋਲਿਆ ਸੀ, ਅੱਛਾ, ਤੂੰ ਵੀ ਸੁਣ ਰਿਹਾ ਮੈਨੂੰ?
ਉਹ ਹਲਕਾ ਜਿਹਾ ਮੁਸਕਰਾਈ। ਲੈ ਹੋਰ ਕੀ, ਮੈਂ ਤਾਂ ਉਹ ਵੀ ਸੁਣ ਲੈਂਦਾ ਹਾਂ ਜੋ ਕੋਈ ਵੀ ਨਹੀਂ ਸੁਣ ਸਕਦਾ। ਮਨ ਵੀ ਉਵੇਂ ਹੀ ਗੱਲ ਕਰਨ ਲੱਗਦਾ ਹੈ ਜਿਵੇਂ ਉਹ ਆਪ ਗੱਲ ਕਰਦੀ ਹੈ। ਅੱਛਾ ਮੇਰੇ ਪਿਆਰੇ ਮਨ, ਮੈਨੂੰ ਤੇਰੇ 'ਤੇ ਕਦੇ-ਕਦੇ ਬਾਹਲਾ ਪਿਆਰ ਆਉਂਦਾ ਹੈ, ਜਿਵੇਂ ਕਿਸੇ ਨਿੱਕੇ ਬੱਚੇ 'ਤੇ ਆਉਂਦਾ ਹੁੰਦਾ ਹੈ। ਸੱਚੀਂ ਜੇ ਮਨ ਉਸ ਦੇ ਸਾਹਮਣੇ ਆ ਜਾਵੇ ਤਾਂ ਉਹ ਘੁੱਟ ਕੇ ਜੱਫੀ ਵੀ ਪਾ ਲਵੇ। ਕਦੇ-ਕਦੇ ਉਹਨੂੰ ਲੱਗਦਾ ਉਹ ਖੁਦ ਹੀ ਆਪਣੇ ਸਵਾਲਾਂ ਦੇ ਜਵਾਬ ਦੇ ਰਹੀ ਹੈ। ਸ਼ਾਇਦ ਉਹਨਾਂ ਗੱਲਾਂ ਦੇ ਜਵਾਬ ਆਪਣੇ ਆਪ ਨੂੰ ਹੀ ਲੱਭਣੇ ਪੈਂਦੇ ਨੇ, ਜਿਹੜੀਆਂ ਉਹ ਕਿਸੇ ਨੂੰ ਸੁਣਾ ਨਹੀਂ ਸਕਦੀ ਸੀ। ਫਿਰ ਕਿਸੇ ਕੋਲ ਐਨੀ ਵਿਹਲ ਵੀ ਨਹੀਂ ਸੁਣਨ ਲਈ, ਜਾਂ ਉਹ ਆਪਣੀ ਹੀਨਤ ਸਮਝਦੀ ਹੈ, ਆਪਣੀ ਕਮਜ਼ੋਰੀ ਦਿਖਾਉਣਾ ਚਾਹੁੰਦੀ ਹੈ। ਕਿਸੇ ਵਾਰ ਕਿਸੇ ਰਿਸ਼ਤੇਦਾਰ, ਭੈਣ-ਭਰਾ ਦੇ ਹੁੰਦਿਆਂ ਉਸਨੂੰ ਮਹਿਸੂਸ ਹੁੰਦਾ ਕਿ ਇਸ ਕੋਲ ਕੋਈ ਗੱਲ ਕਰ ਲਵੇ, ਜੀਅ ਹੌਲਾ ਹੋ ਜਾਊ। ਜਦੋਂ ਨੂੰ ਉਹ ਆਪਣੇ ਦਿਲ ਦੀ ਪੋਟਲੀ ਖੋਲ੍ਹਣ ਲੱਗਦੀ, ਅਗਲੇ ਦੇ ਕਿੰਨੇ ਹੀ ਦੁੱਖ ਉਸਦੇ ਅੰਦਰੋਂ ਨਿਕਲ ਕੇ ਉਸ ਦੀਆਂ ਅੱਖਾਂ ਸਾਹਮਣੇ ਭਟਕਣ ਲੱਗ ਪੈਂਦੇ। ਉਹ ਚੁੱਪ ਕਰਕੇ ਫਿਰ ਪੋਟਲੀ ਦੀ ਗੰਢ ਕੱਸ ਕੇ ਬੰਨ੍ਹ ਲੈਂਦੀ। ਉਸ ਨੂੰ ਜਾਪਦਾ ਉਸ ਦਾ ਦੁੱਖ ਦਰਦ ਜਾਂ ਗੱਲਾਂ ਸੁਣ ਸਕਣ ਦੇ ਕਾਬਲ ਕੋਈ ਵੀ ਨਹੀਂ ਹੈ। ਰੁੱਖਾਂ ਨੂੰ, ਫੁੱਲਾਂ, ਵੇਲ ਬੂਟਿਆਂ ਨੂੰ, ਪਸ਼ੂ ਪੰਛੀਆਂ ਨੂੰ, ਉੱਡਦੇ ਬੱਦਲਾਂ ਨੂੰ, ਚੰਨ ਤਾਰਿਆਂ ਨੂੰ, ਸਭ ਨੂੰ ਉਹ ਆਪਣੀਆਂ ਗੱਲਾਂ ਸੁਣਾ ਦਿੰਦੀ। ਫਿਰ ਮਨ ਛਾਲਾਂ ਮਾਰਦਾ, ਦੇਖ ਕਿੰਨੀਆਂ ਰਹਿਮਤਾਂ ਨੇ ਕੁਦਰਤ ਦੀਆਂ, ਜਿਨ੍ਹਾਂ ਨੂੰ ਤੂੰ ਜਦੋਂ ਮਰਜ਼ੀ ਕੁਝ ਵੀ ਸੁਣਾ ਸਕਦੀ ਏਂ। ਹਾਂ, ਗੱਲ ਤਾਂ ਤੇਰੀ ਵੀ ਸਹੀ ਐ ਭਰਾਵਾ, ਉਹ ਤਸੱਲੀ ਨਾਲ ਆਖਦੀ। ਜਿਉਂ-ਜਿਉਂ ਕੱਤਕ ਦੀ ਪੂਰਨਮਾਸੀ ਦਾ ਦਿਨ ਨੇੜੇ ਆਉਂਦਾ, ਰੁੱਖਾਂ ਦੇ ਪੱਤਿਆਂ ਵਿੱਚੋਂ ਲੰਘਦੀ ਹਵਾ, ਸਵੇਰੇ ਅੰਮ੍ਰਿਤ ਵੇਲੇ ਬੁਲਬੁਲ ਦੀ ਆਵਾਜ਼, ਅਮਰੂਦ ਟੁੱਕਦੇ ਤੋਤਿਆਂ ਦੀ ਚਰ-ਚਰ, ਦਾਣੇ ਚੁਗਦੇ ਕਬੂਤਰਾਂ ਦੀ ਗੁਟਰ-ਗੂੰ, ਗੁਟਰ-ਗੂੰ, ਗਟਾਰਾਂ ਦੀਆਂ ਭਾਂਤ-ਭਾਂਤ ਦੀਆਂ ਆਵਾਜ਼ਾਂ, ਭੂਰੇ ਤਿੱਤਰਾਂ ਦਾ ਤੀਰ ਰੱਖ, ਤੀਰ ਰੱਖ, ਤੀਰ ਰੱਖ ਆਖਣਾ, ਕਾਲੇ ਤਿੱਤਰਾਂ ਦਾ ਸੁਬਹਾਨ ਸੁਬਹਾਨ ਤੇਰੀ ਕੁਦਰਤ, ਸੁਬਹਾਨ ਤੇਰੀ ਕੁਦਰਤ ਆਖਣਾ। ਗੱਲ ਕੀ, ਸਾਰੀ ਕਾਇਨਾਤ ਹੀ ਗੁਰੂ ਨਾਨਕ ਦੇ ਗੁਣ ਗਾਉਂਦੀ ਮਹਿਸੂਸ ਹੁੰਦੀ। ਸਾਰੇ ਪਾਸੇ ਮਾਹੌਲ ਇੱਦਾਂ ਦਾ ਬਣਿਆ ਹੁੰਦਾ। ਇਹਦਾ ਅਸਰ ਵੀ ਤਾਂ ਹੋਣਾ ਹੀ ਹੋਇਆ। ਕਈ ਵਾਰ ਮਨ ਡਿੱਕ-ਡੋਲੇ ਖਾਂਦਾ, ਦਾਤੇ ਦੀਆਂ ਦਿੱਤੀਆਂ ਰਹਿਮਤਾਂ ਦੇ ਸ਼ੁਕਰਾਨੇ ਵਜੋਂ ਹੱਥ ਜੋੜਦੇ। ਜੋ ਨਹੀਂ ਦਿੱਤਾ, ਉਹਦੇ ਲਈ ਉਲਾਂਭੇ ਵੀ ਮਨੋਂ ਉੱਠਦੇ। ਫਿਰ ਸੁਖਮਨੀ ਸਾਹਿਬ ਦੀ ਤੁਕ ਦਸ ਵਸਤੂ ਲੇ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟੇ ਗਵਾਵੈ, ਮਨ ਨੂੰ ਰੋਸ਼ਨੀ ਕਰਦੀ। ਸਾਰੇ ਉਲਾਂਭੇ ਸ਼ਾਂਤ ਹੋ ਕੇ ਤੇਰੀ ਮਰਜ਼ੀ ਦਾ ਤੇਰੀ ਮਰਜ਼ੀ ਐ, ਤੇਰੀ ਰਜ਼ਾ ਐ ਵਿੱਚ ਹੀ ਬਦਲੇ ਜਾਂਦੇ ਨੇ। ਦੁਨੀਆਂ ਦੀ ਤਸੱਲੀ ਉਹ ਕਦੇ ਵੀ ਨਾ ਕਰਵਾ ਸਕੀ। ਆਪਣਾ ਪੱਖ ਪੇਸ਼ ਕਰਦੀ, ਆਪਣੇ ਹੱਥੋਂ ਉਹਨਾਂ ਦੀਆਂ ਨਜ਼ਰਾਂ ਵਿੱਚ ਉਹ ਬਹੁਤ ਵਾਰ ਹਾਰੀ। ਪਰ ਆਪਣੀਆਂ ਨਜ਼ਰਾਂ ਵਿੱਚ ਕਦੇ ਉਸ ਦੀ ਹਾਰ ਨਹੀਂ ਹੋਈ। ਉਸ ਨੂੰ ਤਸੱਲੀ ਰਹਿੰਦੀ ਕਿ ਜਿਹੜੇ ਇਲਜ਼ਾਮ ਉਸ 'ਤੇ ਲੱਗ ਰਹੇ ਨੇ, ਉਸ ਨੇ ਤਾਂ ਕਦੇ ਸੋਚਿਆ ਵੀ ਨਹੀਂ ਹੋਣਾ ਕਿਸੇ ਦਾ ਦਿਲ ਦੁਖਾਉਣ ਬਾਰੇ। ਕਦੇ ਵੀ ਨਾ ਸੋਚੀ ਹੋਈ ਗੱਲ ਦੇ ਆਲੇ-ਦੁਆਲੇ ਗਲਤਫਹਿਮੀ ਦਾ ਜਾਲ ਬੁਣ ਕੇ ਉਸ ਦਾ ਵੱਖਰਾ ਕਲਬੂਤ ਤਿਆਰ ਕਰ ਲਿਆ ਜਾਂਦਾ। ਜਿਸ ਦੀਆਂ ਸਫਾਈਆਂ ਦੇ ਦੇ ਕੇ ਜਦੋਂ ਉਹ ਮਰਨ ਹਾਕੀ ਹੋ ਜਾਂਦੀ ਤਾਂ ਉਹ ਆਪਣਾ ਪੱਖ ਪੇਸ਼ ਕਰਨ 'ਤੇ ਕਾਟਾ ਮਾਰ ਦਿੰਦੀ। ਕਿੰਨੀ ਸੌਖੀ ਹੋ ਗਈ ਸੀ ਜ਼ਿੰਦਗੀ, ਆਪਣੀ ਸਹਿਜ ਨਾਲ ਚਾਲ ਵਰਗੀ। ਨਾ ਕੋਈ ਫਿਕਰ, ਨਾ ਚਿੰਤਾ, ਸਭ ਬਾਬੇ ਨਾਨਕ ਆਸਰੇ ਛੱਡ ਦਿੱਤਾ। ਉਹਦਾ ਸਹਾਰਾ ਲਿਆ ਹੋਵੇ ਤੇ ਉਹ ਬਾਂਹ ਨਾ ਫੜੇ, ਇਹ ਕਦੇ ਵੀ ਨਹੀਂ ਹੋ ਸਕਦਾ। ਮਨ ਸ਼ਾਂਤ ਜਿਹਾ ਹੋਣ ਲੱਗ ਪਿਆ। ਸੋਚਦੀ, ਪਹਿਲਾਂ ਕਿਉਂ ਨਹੀਂ ਇਹ ਅਕਲ ਆਈ ਚੁੱਪ ਰਹਿਣ ਦੀ। ਉਹਨਾਂ ਨੂੰ ਦੇਖ ਕੇ ਉਹਨਾਂ ਦਾ ਫਿਕਰ ਕਰਨ ਵਾਲੇ ਕਈ ਪਿੱਠ ਪਿੱਛੇ ਆਖਦੇ, ਇਹਨਾਂ ਦਾ ਭੁਲੇਖਾ ਕਿਵੇਂ ਨਿਕਲੂ, ਇਹਨਾਂ ਨੂੰ ਕੋਈ ਫਿਕਰ-ਫਾਕਾ ਹੀ ਨਹੀਂ। ਕੋਈ ਗੋਦ ਲੈ ਲੈਂਦੇ ਜਾਂ ਫਿਰ ਕਿਰਾਏ ਦੀ ਕੁੱਖ ਲੈ ਕੇ ਕੁਝ ਕਰ ਲੈਂਦੇ। ਕਿਸੇ ਰਿਸ਼ਤੇਦਾਰ ਤੋਂ ਝੋਲੀ ਪਵਾ ਲੈਂਦੇ। ਹੋਰ ਵੀ ਬੜਾ ਕੁਝ ਸੁਣਨ ਨੂੰ ਮਿਲਦਾ। ਇਹ ਗੱਲਾਂ ਸ਼ਾਂਤ ਮਨ ਵਿੱਚ ਵੱਟਿਆਂ ਦੀ ਤਰ੍ਹਾਂ ਖਲਬਲੀ ਮਚਾ ਰਹੀਆਂ ਸੀ। ਕਿਸੇ ਨੂੰ ਕੀ ਦੱਸੇ ਰੋਜ਼-ਰੋਜ਼ ਕਿ ਅਸੀਂ ਵੀ ਡਾਕਟਰਾਂ ਵੈਦਾਂ ਦੇ ਗੇੜੇ ਮਾਰ-ਮਾਰ ਬੜੀਆਂ ਜੁੱਤੀਆਂ ਘਸਾਈਆਂ ਨੇ। ਬਹੁਤ ਵਾਰ ਬੱਸ ਵਿੱਚ ਬੈਠੀਆਂ ਸਵਾਰੀਆਂ ਤੋਂ ਨਜ਼ਰਾਂ ਚੁਕਾ ਕੇ ਭਰੀਆਂ ਅੱਖਾਂ ਨਾਲ ਦੋ-ਦੋ, ਤਿੰਨ-ਤਿੰਨ ਘੰਟਿਆਂ ਦਾ ਸਫ਼ਰ ਕੀਤਾ। ਅਸੀਂ ਵੀ ਉਹਨਾਂ ਰਿਸ਼ਤੇਦਾਰਾਂ ਮੂਹਰੇ ਝੋਲੀਆਂ ਅੱਡੀਆਂ, ਜਿਨ੍ਹਾਂ ਆਪਣੀ ਧੀ ਨੂੰ ਕੁੱਖ ਵਿੱਚ ਮਾਰਨਾ ਸੀ, ਪਰ ਅਗਲਿਆਂ ਨੇ ਉਹਨਾਂ ਦੀ ਝੋਲੀ ਭਰਨ ਦੀ ਥਾਂ ਅਣਜੰਮੀ ਨੂੰ ਖ਼ਤਮ ਕਰਨਾ ਬਿਹਤਰ ਸਮਝਿਆ। ਫਿਰ ਸੋਚਦੀ, ਕੀ ਫਾਇਦਾ ਜ਼ਖ਼ਮਾਂ ਨੂੰ ਉਧੇੜਨ ਦਾ, ਜਿਹੜਾ ਇੱਕ ਵਾਰ ਕਹੇ ਤੇ ਉਹਨਾਂ ਦਾ ਦਰਦ ਨਾ ਸਮਝ ਸਕਿਆ, ਉਹਨੇ ਹਜ਼ਾਰ ਵਾਰ ਆਖਣ ਤੇ ਵੀ ਨਹੀਂ ਸੀ ਸਮਝਣਾ। ਕਈ ਆਖਦੇ, ਵਿਗਿਆਨ ਦੇ ਯੁੱਗ ਵਿੱਚ ਬੇ-ਔਲਾਦ ਰਹਿਣਾ ਬੇਵਕੂਫੀ ਹੁੰਦੀ ਹੈ। ਪਰ ਉਹ ਵੀ ਮੱਛੀ ਵਾਂਗ ਪੱਥਰ ਚੱਟ ਕੇ ਵਾਪਸ ਮੁੜੇ। ਨਵੀਂ ਤਕਨੀਕ ਨਾਲ ਵੀ ਇਲਾਜ ਕਰਵਾਏ, ਪਰ ਕਾਮਯਾਬੀ ਨਾ ਮਿਲੀ। ਸਰੀਰਾਂ ਦਾ ਕਬਾੜਾ ਜ਼ਰੂਰ ਹੋ ਗਿਆ। ਮੰਨ ਕੇ ਮਣ ਕੇ ਮੰਨ ਲਿਆ ਅਤੇ ਸਮਝ ਵੀ ਲਿਆ ਕਿ ਜਿਹੜੀ ਗੱਲ ਦੁਨੀਆਂ ਨੂੰ ਆਮ ਜਿਹੀ ਲੱਗਦੀ ਹੈ, ਉਹ ਕੁਦਰਤ ਦੀ ਰਹਿਮਤ ਹੈ।
ਇੱਥੇ ਕੁਦਰਤ ਦੀ ਮਰਜ਼ੀ ਦੀ ਮਰਜ਼ੀ ਹੀ ਚੱਲਦੀ ਹੈ। ਆਮ ਜਿਹੀ ਗੱਲ ਹੈ। ਉਹਨਾਂ ਲਈ ਸਾਰੀ ਜ਼ਿੰਦਗੀ ਦਾ ਨਾਸੂਰ ਸੀ। ਐਨੀ ਵੱਡੀ ਕਮੀ ਹੋਣ ਦੇ ਬਾਵਜੂਦ ਵੀ ਪਰਮਾਤਮਾ ਦੀ ਮਿਹਰ ਇਹ ਸੀ ਕਿ ਆਲੇ-ਦੁਆਲੇ ਰਹਿੰਦੇ ਭੈਣ-ਭਰਾਵਾਂ ਦੇ ਬੱਚਿਆਂ ਦਾ ਬਚਪਨ ਉਹਨਾਂ ਖੁੱਲ੍ਹ ਕੇ ਮਾਣਿਆ ਸੀ। ਕਦੇ ਵੀ ਉਹਨਾਂ ਦੇ ਪਰਛਾਵੇਂ ਤੋਂ ਕਿਸੇ ਨੇ ਆਪਣੇ ਬੱਚੇ ਨੂੰ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਤਾਂ ਬੱਚਿਆਂ ਨੂੰ ਪਿਆਰ ਕਰਨਾ ਹੀ ਸੀ। ਬੱਚੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ। ਉਹ ਬੱਚਿਆਂ ਨੂੰ ਘੁੱਟ ਕੇ ਨਾਲ ਲਾਉਣ ਨਾਲ ਲੱਗ ਜਾਂਦੀ ਅਤੇ ਉਹਨਾਂ ਦਾ ਮੂੰਹ ਮੱਥਾ ਚੁੰਮਣ ਨੂੰ ਬਹੁਤ ਤਰਸ ਰਹੀ ਸੀ। ਫਿਰ ਵੀ ਕਈ ਜਮਾਂ ਆਪਣੇ ਹਮਦਰਦ ਆਖਦੇ ਕਿ ਬੱਚਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਇਸ ਲਈ ਇਹਨਾਂ ਨੂੰ ਰੱਬ ਨੇ ਇਸ ਤਰ੍ਹਾਂ ਦਾ ਰੱਖ ਦਿੱਤਾ ਹੈ। ਕਈ ਵਾਰ ਇਹੋ ਜਿਹੇ ਪਿਆਰਿਆਂ ਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਉਹਨਾਂ ਦੀ ਰੱਬ ਨਾਲ ਸਿੱਧੀ ਗੱਲਬਾਤ ਹੈ, ਜਿਹੜਾ ਉਹਨਾਂ ਨੂੰ ਦੱਸ ਜਾਂਦਾ ਹੈ ਕਿ ਉਹਨਾਂ ਨੂੰ ਖੁਸ਼ੀਆਂ ਕਿਉਂ ਨਹੀਂ ਦਿੱਤੀਆਂ। ਕੁਦਰਤ ਦੀ ਮਿਹਰ ਸੀ ਕਿ ਉਹਨਾਂ ਨੂੰ ਕਿਸੇ ਦੀ ਗੱਲ ਤੇ ਗੁੱਸਾ ਨਾ ਆਉਂਦਾ। ਬਸ ਉਹਨਾਂ ਦੀ ਸੋਚ ਤੇ ਤਰਸ ਆਉਣ ਲੱਗ ਪੈਂਦਾ ਕਿ ਜਿਹੜੀ ਚੀਜ਼ ਮਾਲਕ ਨੇ ਕਿਸੇ ਦੇ ਭਾਗਾਂ ਵਿੱਚ ਨਹੀਂ ਲਿਖੀ ਹੁੰਦੀ, ਉਹ ਉਹਨੂੰ ਨਹੀਂ ਮਿਲ ਸਕਦੀ, ਕਿਵੇਂ ਮਿਲ ਸਕਦੀ ਹੈ ਬਿਨਾਂ ਭਾਗਾਂ ਤੋਂ। ਸੋ ਕਿਉ ਮੰਦਾ ਆਖੀਐ ਜਿਤੁ ਜੰਮੈ ਰਾਜਾਨ। ਜਦੋਂ ਉਸਦੇ ਕੰਨੀਂ ਪੈਂਦੀ, ਕੁਝ ਕੁ ਸਕਿੰਟਾਂ ਲਈ ਉਸ ਨੂੰ ਜਾਪਦਾ ਕਿ ਬਾਬਾ ਜੀ ਨੇ ਮੇਰੀ ਪੂਰੀ ਔਰਤ ਜਾਤ ਲਈ ਆਪਣੀ ਬਾਣੀ ਵਿੱਚ ਆਖਿਆ ਹੈ। ਪਰ ਫਿਰ ਆਪਣਿਆਂ ਦੀਆਂ ਕਹੀਆਂ ਗੱਲਾਂ ਚੇਤੇ ਆਉਂਦੀਆਂ, ਇਹ ਤਾਂ ਬਾਬਾ ਜੀ ਨੇ ਉਹਨਾਂ ਲਈ ਆਖਿਆ ਹੈ ਜਿਨ੍ਹਾਂ ਨੇ ਦੁਨੀਆ ਨੂੰ ਚਲਾਉਣ ਵਿੱਚ ਆਪਣਾ ਯੋਗਦਾਨ ਪਾਇਆ ਹੈ। ਉਸ ਦੇ ਹੱਥ ਪੈਰ ਠਰ ਜਾਂਦੇ, ਲੱਤਾਂ ਕੰਬਣ ਲੱਗ ਪੈਂਦੀਆਂ। ਉਸ ਦਾ ਖਾਲੀਪਣ ਕਾਲਜੇ ਵਿੱਚੋਂ ਉੱਠ ਕੇ ਉਸ ਦੇ ਸਿਰ ਚੜ੍ਹਨ ਲੱਗ ਪੈਂਦਾ। ਸਿਰ ਤੱਕ ਤਾਂ ਨਾ ਪਹੁੰਚਦਾ, ਅੱਖਾਂ ਵਿੱਚ ਆ ਉਤਰਦਾ। ਉਹ ਉੱਥੇ ਹੀ ਪੈਰਾਂ ਭਾਰ ਢਿੱਡ ਵਿੱਚ ਗੋਡੇ ਦੇ ਕੇ ਬੈਠ ਜਾਂਦੀ। ਇੱਕ ਹੱਥ ਕਾਲਜਾ ਘੁੱਟ ਕੇ ਫੜ ਲੈਂਦੀ, ਗੋਡਿਆਂ ਵਿੱਚ ਸਿਰ ਦੇ ਲੈਂਦੀ। ਬਾਬਾ ਕਿਤੇ ਮੇਰੀ ਵੀ ਗੱਲ ਕਰ ਜਾਂਦਾ। ਉਸਦੇ ਰੋਮ-ਰੋਮ ਵਿੱਚੋਂ ਤਰਲਾ ਉੱਠਦਾ। ਅੰਦਰ ਬੈਠਾ ਮਨ ਕੁਰਲਾ ਉੱਠਦਾ ਤੇ ਆਖਦਾ, ਬੱਸ ਤੋੜ ਲਿਆ ਧੀਰਜ? ਤੇਰੇ ਲਈ ਕੀ ਚੰਗਾ ਹੈ, ਕੀ ਬੁਰਾ ਹੈ, ਇਹ ਤੇਰੇ ਸਿਰਜਣਹਾਰ ਨੂੰ ਪਤਾ ਹੈ। ਜਿੰਨੀ ਉਮਰ ਉਹਨੇ ਲਿਖੀ ਹੈ, ਉਹ ਤਾਂ ਭੋਗਣੀ ਪੈਣੀ ਹੈ, ਰੋ ਕੇ ਜਾਂ ਹੱਸ ਕੇ। ਰੋਣ ਵਾਲਿਆਂ ਤੋਂ ਸਭ ਪੱਲਾ ਛੁਡਾ ਲੈਂਦੇ ਨੇ, ਹੱਸਣ ਵਾਲਿਆਂ ਨਾਲ ਸਭ ਹੱਸਣਾ ਲੋਚਦੇ ਨੇ। ਮਨ ਦੀ ਗੱਲ ਸੁਣ ਕੇ ਆਖਦੀ, ਮੈਂ ਕਿਹੜਾ ਕਿਸੇ ਦੇ ਸਾਹਮਣੇ ਰੋਂਦੀ ਆਂ। ਕਦੇ-ਕਦੇ ਹੀ ਮਨ ਉਬਾਲਾ ਖਾ ਜਾਂਦਾ ਹੈ।
ਉਸ ਨੇ ਅੱਖਾਂ ਪੂੰਝਦਿਆਂ ਆਪਣੇ ਤੇਜ਼-ਤੇਜ਼ ਧੜਕਦੇ ਦਿਲ 'ਤੇ ਹੱਥ ਰੱਖਦਿਆਂ ਆਖਿਆ, "ਬੱਸ ਪੁੱਤ, ਤੂੰ ਵੀ ਸਹਿਜ ਹੋ ਜਾ, ਨਹੀਂ ਤਾਂ ਮਨੀ ਰਾਮ ਨੇ ਹੋਰ ਭਾਸ਼ਣ ਦੇਣ ਲੱਗ ਪੈਣਾ। ਮੈਂ ਸੌ ਦੀ ਇੱਕੋ ਗੱਲ ਸੁਣਾਉਂਦਾ ਹਾਂ। ਜੇ ਤੂੰ ਨਾ ਸਮਝੀ, ਫਿਰ ਕੋਈ ਹੀਲਾ ਨਹੀਂ ਤੇਰਾ।" ਅੰਦਰੋਂ ਮਨ ਨੇ ਜਿਵੇਂ ਨਾਰਾਜ਼ਗੀ ਪ੍ਰਗਟ ਕੀਤੀ ਹੋਵੇ। "ਚੱਲ ਸੁਣਾ।" ਉਸ ਨੇ ਅੱਖਾਂ ਸਾਫ਼ ਕਰਦਿਆਂ ਕਿਹਾ। "ਬਾਬਾ ਜੀ ਨੂੰ ਸਭ ਤੋਂ ਪਹਿਲਾਂ, ਸਭ ਤੋਂ ਵੱਧ ਕੌਣ ਸਮਝਦਾ ਹੈ?" ਮਨ ਨੇ ਸਵਾਲ ਕੀਤਾ। "ਰਾਏ ਬੁਲਾਰ ਜੀ," ਉਹ ਬੋਲੀ। "ਉਸ ਤੋਂ ਵੀ ਪਹਿਲਾਂ?" ਕੌਣ ਜਾਣਦਾ ਹੈ? ਭੈਣ ਨਾਨਕੀ। ਹਾਂ, ਆਪਣੇ ਨਿੱਕੇ ਭਰਾ ਨੂੰ ਬਹੁਤ ਪਿਆਰ ਕਰਦੀ ਸੀ ਉਹ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਉਹਨਾਂ ਦਾ ਭਰਾ ਕੋਈ ਰੱਬੀ ਰੂਹ ਹੈ। ਮਨ ਨੇ ਸਮਝਾਉਣ ਵਾਂਗ ਆਖਿਆ। "ਹਾਂ," ਉਸ ਨੇ ਵੱਡਾ ਸਾਰਾ ਸਾਹ ਭਰਦਿਆਂ ਫਿਰ ਕਿਹਾ। "ਭੈਣ ਨਾਨਕੀ ਨੇ ਕਦੇ ਆਪਣੇ ਭਰਾ ਨੂੰ ਉਲਾਂਭਾ ਨਹੀਂ ਦਿੱਤਾ। ਬਾਬਾ ਜੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ ਅਤੇ ਬਾਬਾ ਜੀ ਨੂੰ ਉਹ ਬਹੁਤ ਪਿਆਰੇ ਵੀ ਸਨ। ਉਹਨਾਂ ਵੀ ਆਪਣੇ ਭਰਾ ਦੇ ਬੱਚਿਆਂ ਦਾ ਹੀ ਬਚਪਨ ਵਿੱਚ ਮਾਣਿਆ ਸੀ। ਆਪਣੀ ਸਾਰੀ ਮਮਤਾ ਉਹਨਾਂ 'ਤੇ ਹੀ ਨਿਛਾਵਰ ਕਰ ਦਿੱਤੀ ਸੀ। ਇਹ ਉੱਚੀਆਂ ਸੁੱਚੀਆਂ ਰੂਹਾਂ ਆਪਣੇ ਰਾਹ ਦਸੇਰੇ ਹਨ। ਤਾਂ ਹੀ ਤਾਂ ਉਹਨਾਂ ਆਮ ਲੋਕਾਂ ਵਾਲਾ ਜੀਵਨ ਜੀ ਕੇ ਵਿਖਾਇਆ। ਇਸ ਤੋਂ ਅੱਗੇ ਮੈਂ ਤੈਨੂੰ ਕੁਝ ਨਹੀਂ ਆਖਣਾ। ਜੇ ਸਮਝ ਗਈ ਤਾਂ ਠੀਕ ਹੈ, ਨਹੀਂ ਸਮਝੀ ਤਾਂ ਵੀ ਠੀਕ ਹੈ।" ਮਨ ਨੇ ਹੱਥ ਖੜ੍ਹੇ ਕਰ ਦਿੱਤੇ। ਇਸ ਤੋਂ ਬਾਅਦ ਉਹ ਕੁਝ ਨਾ ਬੋਲ ਸਕੀ, ਪਰ ਉਸ ਦੀਆਂ ਅੱਖਾਂ ਫਿਰ ਭਰ ਆਈਆਂ। ਉਹ ਇੱਕ ਟੱਕ ਜਿਉਂ ਜ਼ਮੀਨ ਵੱਲ ਵੇਖ ਰਹੀ ਸੀ। ਅੰਦਰੋਂ ਕਿਤੇ ਡੂੰਘੀ ਉਤਰਦੀ ਮਨ ਦੀ ਰਮਜ ਨੂੰ ਸਮਝਣ ਦਾ ਯਤਨ ਕਰ ਰਹੀ ਸੀ। ਉਸ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ। ਦੋ ਅੱਥਰੂ ਡਿੱਗੇ। ਉਸ ਨੂੰ ਮਹਿਸੂਸ ਹੋਇਆ ਕਿ ਇਹ ਅੱਥਰੂ ਬੇਬੇ ਨਾਨਕੀ ਦੇ ਚਰਨਾਂ 'ਤੇ ਡਿੱਗੇ ਹੋਣ ਤੇ ਬੇਬੇ ਨਾਨਕੀ ਨੇ ਉਸ ਨੂੰ ਉਠਾ ਕੇ ਆਪਣੇ ਗਲੇ ਨਾਲ ਲਾ ਲਿਆ ਹੋਵੇ। ਸਭ ਸ਼ਾਂਤ ਹੋ ਗਿਆ। ਸਕੂਨ ਨੇ ਅੰਦਰੀ ਅੰਦਰਲੀ ਖਾਲੀ ਥਾਂ ਮੰਨ ਲਈ ਸੀ। ਅੰਮ੍ਰਿਤਾ ਕੌਰ ਜੀ ਦੀ ਇਹ ਰਚਨਾ ਬਹੁਤ ਹੀ ਵਧੀਆ ਰਚਨਾ ਹੈ। ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਪਸੰਦ ਆਈ ਤਾਂ ਕਹਾਣੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।